ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Welcome to my YouTube channel. ਇੱਥੇ ਤੁਹਾਨੂੰ ਮੈਂ beginners for beginners embroidery ਬਾਰੇ ਦੱਸਾਂਗੀ। ਸਭ ਤੋਂ ਪਹਿਲਾਂ ਇਹ ਇੱਕ ਵੂਡਨ ਸਟਿੱਕ ਹੈ, ਵੂਡਨ ਫਰੇਮ ਆ ਤੇ ਇਹਦੇ ਵਿੱਚ ਪਲਾਸਟਿਕ 'ਚ ਵੀ ਮਿਲ ਜਾਂਦਾ ਹੈ ਤੇ ਇਹ ਮੈਂ ਲਿਆ ਵਾ ਲੱਕੜ ਦੇ ਵਿੱਚ। ਸਭ ਤੋਂ ਪਹਿਲਾਂ ਇਹ ਧਾਗੇ ਆ, ਜਿਵੇਂ ਕਿ ਇਹ ਧਾਗੇ ਅਲੱਗ-ਅਲੱਗ ਕੰਪਨੀ ਦੇ ਆਉਂਦੇ ਆ, ਵਰਤਮਾਨ ਕੰਪਨੀ ਦੇ ਵੀ ਆਉਂਦੇ ਆ। ਸੋ ਨਾਲ ਇਸ ਦੇ ਨਾਲ ਨੀਡਲ ਤੇ ਸੀਜ਼ਰ, ਇਹ ਚੀਜ਼ਾਂ। ਸਭ ਤੋਂ ਪਹਿਲਾਂ ਇਹਨੂੰ ਆਪਾਂ ਹੋਲਡ ਕਰਨ ਲਈ ਫਸਟ ਇੱਦਾਂ ਵੂਡਨ ਫਰੇਮ ਰੱਖਣਾ, ਫਿਰ ਆਪਾਂ ਇਹਦੇ ਵਿੱਚ ਆਪਣਾ ਜੋ ਲਿਖਿਆ ਵਾ running stich basic ਇਹ ਸਭ, ਇਹਨੂੰ ਸਟਾਰਟ ਕਰਨਾ। ਸਭ ਤੋਂ ਪਹਿਲਾਂ ਆਪਾਂ ਇਹਨੂੰ ਟਾਈਟਲੀ ਬੰਨ੍ਹਣਾ, ਜਿਵੇਂ ਇਸ ਤਰ੍ਹਾਂ। ਇਹ ਟਾਈਟ ਹੋਊਗਾ ਤਾਂ ਫਿਰ ਸਭ ਤੋਂ ਵਧੀਆ ਇਸ 'ਤੇ ਕਢਾਈ ਆਊਗੀ। ਫਿਰ ਇਹਨੂੰ ਆਪਾਂ ਇਸ ਤੋਂ ਟਾਈਟ ਵੀ ਕਰ ਸਕਦੇ ਹਾਂ, ਢਿੱਲਾ ਵੀ ਕਰ ਸਕਦੇ ਹਾਂ, ਇਸ ਤਰ੍ਹਾਂ। ਇਸ ਤੋਂ ਬਾਅਦ ਆਪਾਂ ਨੀਡਲ ਲੈ ਕੇ ਇਸ ਵਿੱਚ ਧਾਗਾ ਪਾਉਣਾ ਹੈ। ਹੁਣ ਅਸੀਂ ਨੀਡਲ ਦੇ ਵਿੱਚ ਧਾਗਾ ਪਾ ਲਿਆ। ਸਭ ਤੋਂ ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਗੰਢ ਮਾਰਨੀ ਹੈ, ਜਿਵੇਂ ਕਿ ਇਹ ਬਾਹਰ ਨਾ ਨਿਕਲੇ ਫਰੇਮ ਆਪਣੇ ਕੱਪੜੇ 'ਚੋਂ। ਇਸ ਤਰ੍ਹਾਂ ਜਿੱਦਾਂ ਗੰਢ ਮਾਰੀ। ਸਭ ਤੋਂ ਪਹਿਲਾਂ ਆਪਾਂ ਇੱਥੋਂ ਨੀਚਿਓਂ ਇਹਦੇ ਥੱਲਿਓਂ ਕੱਪੜੇ ਤੋਂ ਆਪਣੀ ਸੂਈ ਕੱਢਣੀ ਆ ਇਸ ਤਰ੍ਹਾਂ, ਜਿਵੇਂ ਇਸ ਤਰ੍ਹਾਂ ਕੱਢੀ, ਜਿੱਦਾਂ ਡੋਟ ਮੈਂ ਆਪਣਾ ਲਾਈਨ ਬਣਾਈ ਆ ਉਸ ਤੱਕ ਪਹੁੰਚਣਾ, ਫਿਰ ਨੀਚੇ ਲੈ ਕੇ ਜਾਣਾ, ਇਸ ਤਰ੍ਹਾਂ ਕਰੀ ਜਾਣਾ, ਫਿਰ ਇਸ ਤਰ੍ਹਾਂ, ਇਸ ਤਰ੍ਹਾਂ। ਇਹ ਸਾਡਾ ਕੀ ਹੈ, ਇੱਕ ਸਿੱਧਾ ਤੋਪਾ, running stich ਜਿਹਨੂੰ ਕਹਿੰਦੇ ਆ, ਇਹ ਹੋ ਜਾਂਦਾ। ਇਹ ਬਹੁਤ ਆਸਾਨ ਹੈ, ਸੋ ਤੁਸੀਂ ਜਲਦੀ ਹੀ ਸਿੱਖ ਸਕਦੇ ਹੋ। ਇਸ ਤਰ੍ਹਾਂ ਇਸ ਬਾਅਦ ਟਿਊਨਿੰਗ ਲਾ ਲਾਂਗੇ ਨਾ, ਇਸ ਤਰ੍ਹਾਂ ਇੰਝ ਹੀ ਆਪਾਂ ਸਿੱਧਾ ਸਿੱਧਾ ਤੋਪਾ ਕੱਢੀ ਜਾਣਾ ਹੈ। ਸੋ ਇਹ ਸਾਡਾ ਸੀ running stich. ਹੁਣ ਇਸ 'ਤੇ ਤੁਹਾਨੂੰ ਦੱਸਾਂਗੀ ਕਿ ਕਿਵੇਂ ਇੱਥੇ ਗੰਢ ਮਾਰਨੀ ਹੈ ਕਿ ਜਿਹੜਾ ਆਪਣਾ ਧਾਗਾ ਢਿੱਲਾ ਨਾ ਹੋਵੇ। ਫਸਟ ਆਪਾਂ ਇਹਦੇ ਵਿੱਚੋਂ ਕੱਢਿਆ, ਫਿਰ ਆਪਾਂ ਇਹਦੇ ਵਿੱਚ ਐਂ ਕਰਕੇ ਤੇ ਇਹ ਆਪਣਾ ਪੱਕਾ ਤੋਪਾ ਹੋ ਗਿਆ। ਸੋ ਇਹ ਨਿਕਲੇਗਾ ਨਹੀਂ ਬਾਅਦ ਵਿੱਚ। ਬਾਅਦ ਵਿੱਚ ਆਪਾਂ ਇਸ ਨੂੰ ਕੈਂਚੀ ਦੇ ਨਾਲ ਥੋੜ੍ਹਾ ਕੁ ਦੂਰ ਲੈ ਕੇ ਕੱਟ ਦੇਣਾ।
ਸੋ ਹੁਣ ਆਪਾਂ ਨੈਕਸਟ ਸਟਾਰਟ ਕਰਾਂਗੇ ਬੈਕ ਸਟਿਚ। ਇਸ ਲਈ ਮੈਂ ਅਲੱਗ ਤੋਂ ਕਲਰ ਦਾ ਧਾਗਾ ਲਿਆ ਵਾ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਹ ਬੈਕ ਸਟਿਚ ਫਸਟਲੀ ਆਪਾਂ ਇੱਥੋਂ ਸਟਾਰਟ ਕਰਨਾ ਆਪਣਾ, ਜਿੱਥੋਂ ਆਪਾਂ ਕੀਤਾ ਆਪਣੀ ਲਾਈਨ ਆ, ਇਸ ਤਰ੍ਹਾਂ ਕੀਤਾ। ਫਿਰ ਆਪਾਂ ਇਸ ਨੂੰ ਇਸ ਤਰ੍ਹਾਂ ਨੀਚੇ ਨੂੰ ਲੈ ਗਏ। ਸੇਮ ਇੱਦਾਂ ਹੀ ਆਪਾਂ ਕਰਨਾ, ਥੋੜ੍ਹੇ ਕੁ ਡਿਸਟੈਂਸ 'ਤੇ ਆਪਾਂ ਇਹ ਸੂਈ ਨੂੰ ਕੱਢਣਾ। ਫਿਰ ਆਪਾਂ ਦੁਬਾਰਾ ਇਹਦੇ ਜਿੱਦਾਂ ਮਤਲਬ ਆਹ ਧਾਗਾ ਹੈ, ਇਹਦੇ ਇਸ ਇੱਥੇ ਕਰਨਾ ਸੂਈ ਨੂੰ ਆਪਾਂ। ਫਿਰ ਇਸ ਤਰ੍ਹਾਂ ਇਹ ਸਾਡੀ ਕੀ ਹੋ ਗਈ? Back stitch. Same ਇੱਦਾਂ ਹੀ ਕਰੀ ਜਾਣਾ। ਇਸ ਤਰ੍ਹਾਂ। ਇਹ ਬਹੁਤ ਆਸਾਨ ਆ, ਸੋ ਤੁਸੀਂ ਜ਼ਰੂਰ ਟਰਾਈ ਕਰਿਓ ਇਸ ਤਰ੍ਹਾਂ। ਸੋ ਇਹ ਸਾਡਾ ਬੈਕ ਸਟਿਚ ਤੁਸੀਂ ਦੇਖ ਸਕਦੇ ਆ। ਫਿਰ ਆਪਾਂ ਸੇਮ ਜਿੱਦਾਂ ਫਸਟ ਦੇ ਵਿੱਚ ਕੀਤਾ ਸੀ, ਉਂਝ ਹੀ ਦੁਬਾਰਾ ਆਪਾਂ ਇਸ ਤੋਂ ਗੰਢ ਕਰਨੀ ਆ, ਮਾਰਨੀ, ਜਿੰਨਾ ਇਹ ਪੱਕਾ ਹੋ ਜਾਏ ਇਸ ਤਰ੍ਹਾਂ। ਸੋ ਇਹ ਹੋ ਗਿਆ ਹੁਣ ਆਪਣਾ ਪੱਕਾ। ਫਿਰ ਆਪਾਂ ਇਹਨੂੰ ਸੀਜ਼ਰ ਦੇ ਨਾਲ, ਤੁਸੀਂ ਵੇਖ ਸਕਦੇ ਆ ਸਾਡਾ running stich ਤੇ ਬੈਕ ਸਟਿਚ। ਸੋ ਤੁਸੀਂ ਸਾਡੀ ਵੇਖ ਸਕਦੇ ਹੋ running stich ਤੇ ਬੈਕ ਸਟਿਚ। ਸੋ ਆਪਾਂ ਤੁਹਾਨੂੰ ਮਿਲਦੇ ਹਾਂ ਪਾਰਟ 2 ਦੇ ਵਿੱਚ। ਤੁਸੀਂ ਜ਼ਰੂਰ subscribe, like and comment and share ਜ਼ਰੂਰ ਕਰਿਓ। Thanks for watching it.